ਫਰਾ ਨਾਮ ਤੇ ਆਪਣੇ ਸੱਤਾ ਦਾ ਨਾਮ ਦੱਸੋ ਹਰਜੀਤ ਸਿੰਘ ਬਦਾਲਾ ਜ਼ਿਲ੍ਹਾ ਇੰਚਾਰਜ ਬੋਨੇ ਸਮਾਜ ਪਟਿਆਲਾ ਅੰਮ੍ਰਿਤਸਰ ਅਜੀ ਪੀੜਿਤ ਪਰਿਵਾਰ ਕੋ ਪਹੁੰਚੇ ਕਿ ਇਹ ਸਾਰਾ ਸਰ ਇਹਨਾਂ ਦੀ ਉਹ ਐਕਸੀਡੈਂਟ ਦੇ ਵਿੱਚ ਬੇਟੇ ਦੀ ਮੌਤ ਹੋਈ ਆ 18 ਸਾਲ ਦੇ ਮੁੰਡੇ ਦੀ ਜਿਹੜੀ ਉਮਰ ਸੀ ਤੇ ਉਹ ਸਪੀਡ ਦੇ ਵਿੱਚ ਗੱਡੀ ਆ ਰਹੀ ਇੱਕ ਵੀਰਤੀ ਵਾਲਿਆਂ ਦੀ ਤੇ ਉਹਨਾਂ ਦੇ ਡਾਕੂਮੈਂਟ ਵੀ ਨਹੀਂ ਆ ਗਏ ਗੱਡੀ ਦੇ ਨਾ ਕੋਈ ਨੰਬਰ ਪਲੇਟ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਗੱਡੀਆਂ ਇੱਥੇ ਚੱਲ ਰਹੀਆਂ ਤੇ ਉਹਦੇ ਉਹਦੇ ਦੌਰਾਨ ਮੁੰਡੇ ਦੀ ਮੌਤ ਹੋ ਜਾਂਦੀ ਆ ਤੇ ਜਿਹੜੇ ਜਿਹੜਾ ਗਾੜੀ ਉਹਦਾ ਜਿਹਨੇ ਗੱਡੀ ਗੱਡੀ ਦਿੱਤੀ ਹੋਈ ਆ ਉਹਦੇ ਨਾਲ ਇਹਨਾਂ ਨੇ ਜਿਹੜੇ ਡਰਾਈਵਰ ਹੈਗੇ ਉਹਨਾਂ ਨੇ ਸੰਪਰਕ ਕੀਤਾ ਉਹ ਅਜੇ ਤੱਕ ਇੱਥੇ ਥਾਣੇ ਪਹੁੰਚੇ ਨਹੀਂ ਮੌਤ ਨੂੰ ਕੋਈ ਸਮਝਦੇ ਨਹੀਂ ਉਹ ਕਿੰਨੇ ਕੁ ਵਕਤ ਟਾਈਮ ਸੀ ਗੱਡੀ ਧੁੰਦ ਦੇ ਕਾਰਨ ਹੋਇਆ ਜਾਂ ਕੀ ਹਾਦਸਾ ਨਹੀਂ ਧੁੰਦ ਤਾਂ ਉਸ ਟਾਈਮ ਤੇ ਜਦੋਂ ਹੋਇਆ ਉਹ ਤਾਂ ਧੁੰਦ ਵਾਲੇ ਦਾ ਕੋਈ ਗੱਲ ਨਹੀਂ ਹੈ ਗੱਡੀ ਜ਼ਿਆਦਾ ਤੇਜ਼ੀ ਇਹਦਾ ਕਰਕੇ ਉਹਦੀ ਮੌਤ ਹੋਈ ਹੈ ਮੁੰਡੇ ਦੀ ਲੇਕਿਨ ਇੱਥੇ ਅੰਗਲੀ ਇੱਥੇ ਦੇਖਣ ਵਾਲੀ ਇਹ ਹੈ ਕਿ ਇੱਕ ਬੱਚੇ ਦੀ ਮੌਤ ਹੋ ਜਾਂਦੀ ਆ ਕਿਸ ਨੂੰ ਪਰਵਾਹ ਹੀ ਕੋਈ ਨਹੀਂ ਆ ਇਹ ਲੋਕ ਜਿਹੜੇ ਆ ਜਨਮਰਾਲਾ ਜਨਮਰਾਲਾ ਹਿਸਾਬ ਸਮਝਦੇ ਆ ਕਿ ਕਿਸ ਦੀ ਮੌਤ ਹੋ ਜਾਣੀ ਕੋਈ ਪਰਵਾਹ ਹੀ ਨਹੀਂ ਕਰਨੀ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਜਿਹੜਾ ਜਿਹੜੀ ਪਾਰਟੀ ਦੂਜੀ ਵੀ ਆ ਜਿਹਦੀ ਗੱਡੀ ਆ ਉਹਨਾਂ ਤੇ ਵੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ ਬਿਨਾ ਨੰਬਰ ਪਲੇਟ ਤੋਂ ਗੱਡੀਆਂ ਤੇ ਚੱਲ ਰਹੀਆਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਚੱਲ ਰਹੀਆਂ ਅਸੀਂ ਪਾਰਟੀ ਵੱਲੋਂ ਜਿਹੜਾ ਵਾ ਇੱਥੇ ਸਖਤ ਜਿਹੜਾ ਐਕਸ਼ਨ ਲਵਾਂਗੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਇਹ ਬੇਟੇ ਬਾਈਕ ਤੇ ਜਾ ਰਹੇ ਸੀ ਜਿਹੜੇ ਇਹ ਬਾਈਕ ਤੇ ਸੀਗੇ ਇਹ ਦੋਨੋਂ ਦੋਨੋਂ ਬੇਟੇ ਇਕੱਠੇ ਜਾ ਰਹੇ ਸੀ ਹਾਂਜੀ ਨਹੀਂ ਦੋਨੋਂ ਜਾ ਰਹੇ ਸੀ ਹਰਜੀਤ ਸਿੰਘ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹਾਂਜੀ 88 ਫਰਸੇ ਕੀ ਗੱਲਬਾਤ ਹੋਈ ਜਿਹੜਾ ਬੇਟਾ ਤੁਹਾਡਾ ਸੀ ਹਾਂਜੀ ਬੇਟਾ ਮੇਰਾ ਸੀ ਕੀ ਗੱਲਬਾਤ ਹੋਈ ਸਾਰੇ ਬੱਚ ਗੱਲ ਬਾਤ ਹੀ ਮੋਟਰਸਾਈਕਲ ਤੇ ਜਾਂਦੇ ਜੇ ਤੁਮੇ ਭਰਾਏ ਕੰਮ ਤੇ ਛੱਡੂ ਨੀ ਤੇ ਉਹਦੋਂ ਇਹ ਡੰਪੂ ਆ ਛੋਟਾ ਸੀ ਹੁੰਦਾ ਜਾਂ ਦੋਤਾਂ ਵਾਲੀ ਡਰੀ ਰਲਾ ਹੂੰ ਦੋਨੇ ਵਿੱਚ ਮਾਰ ਦਿੱਤਾ ਵਾ ਜੀ ਕਿੰਨੇ ਕੁ ਦਾ ਟਾਈਮ ਸੀ ਤਾਂ ਜੀ ਅਟਕੇ ਸਵੇਰ 8 ਦੇ ਵਿੱਚ ਵਿੱਚ ਜੀ ਤੁੰਦੇ ਕਰਨਾ ਹੋ ਹਾਸਾ ਹੋਇਆ ਇਹ ਕਿਤਾਂ ਸੀ ਤੁਮ ਹਜ਼ਰ ਨਹੀਂ ਗਿਆ ਸੀ ਇਹ ਨਹੀਂ ਜੇ ਬਾਕੀ ਗੱਡੀ ਦਾ ਤਾਂ ਹੁੰਦਾ ਭਾਈ ਪਤਾ ਲੱਗਦਾ ਹੀ ਇਹਦਾ ਇਹ ਨਹੀਂ ਵੀ ਗੱਡੀ ਦਾ ਨਹੀਂ ਪਤਾ ਲੱਗਦਾ ਕੰਮ ਤੇ ਜਾਂਦੇ ਹਾਂ ਜੀ ਕੰਮ ਤੇ ਜਾ ਰਿਹਾ ਸੀ ਹੂੰ ਰੋਟੀਨ ਦੀ ਤਰ੍ਹਾਂ ਜਾਂਦੇ ਸੀ ਹਾਂਜੀ ਹਾਂਜੀ ਕਿਸ ਚੀਜ਼ ਦਾ ਤੁਹਾਡਾ ਬੇਟਾ ਕੰਮ ਕਰਦਾ ਸੀ ਢਾਗਿਆਲੀ ਢਾਗਿਆਲੀ ਦੇ ਕੱਪੜੇ ਤੇ ਢਾਗਿਆਲੀ ਫੈਕਟਰੀ ਜਿਹੇ ਜੀ ਹੂੰ ਮਗਮਗਰ ਜਾਂਦੇ ਹੋ ਹਾਂਜੀ ਹਾਂਜੀ ਤੇ ਹੁਣ ਕੀ ਮੰਗ ਕਰਦੇ ਮੰਗ ਜੀ ਇਨਸਾਫ ਚਾਹੀਦਾ ਸਾਨੂੰ ਹਾਂ ਆਲਾ ਬੇੜਾ ਤਾਂ ਉਹਨਾਂ ਨੂੰ ਉੱਠ ਕੇ ਜਾਂ ਠਾ ਦੇਣ ਨੂੰ ਵਾਹ ਹੋਈ ਵਾਹ ਗੱਡੀ ਤੇਜ਼ ਹੀ ਜਾਂ ਗੱਡੀ ਹੋਣੀ ਗੱਡੀ ਤੇਜ਼ ਹੀ ਜੇ ਹਾਂਜੀ ਹਾਂਜੀ ਹੇਲਾ ਭੰਗ ਗਰਮੀ ਇਟ ਕਰ ਕਿਹੜੀ ਜਗ੍ਹਾ ਤੇ ਆਹ ਇੰਦਰਗੁਰ ਨਾ ਜੀ 88 ਫਟ ਰੋਡ ਤੇ ਇੰਦਰਗੁਰ ਨਾ ਜੀ ਕਰੀ ਪਾਉਣ ਲੱਗੇ ਕੀ ਗੱਲ ਪੁੱਤ ਕੀ ਗੱਲ ਹੈ ਤੀਨ ਬੋਲੋ ਭਾਈ ਕੰਮ ਤੇ ਜਾਣਦੇ ਹੀ ਨਹੀਂ ਕੰਮੁੰਡਾ ਤੇ ਇਹ ਦੋਵੇਂ ਹੀ ਉਹਨੂੰ ਸੱਡਣ ਜਾਣਦੇ ਆ ਮਗਰ ਮਗਰ ਅਸੀਂ ਵੀ ਜਾਣਦੇ ਹਾਂ ਵੀ ਚੱਲੇ ਮੈਂ ਪੈਲਸ ਤੇ ਜਾਣੀ ਆ ਦਿਹਾੜੀ ਢੋਢੀ ਲਾਉਣ ਜਾਣੇ ਆ ਕਿੰਨੇ ਵਜੇ ਦੀ ਗੱਲ ਹੈ ਸਵੇਰੇ 8 ਕੁ ਵਜੇ ਦੀ ਗੱਲ ਹੋਣੀ ਆ ਕੀ ਗੱਲ ਹੋਈ ਸਰ ਇੰਤਰਾ ਇਹ ਜਾਣਦੇ ਉਧਰ ਉਧਰ ਇਹ ਆਉਂਦੇ ਆ ਇਧਰ ਉਹ ਜਾਣਦੇ ਆ ਇਨੇ ਲਿਆ ਕੇ ਐਸੇ ਹੈਪੀ ਮੁੰਡਾ ਤੇ ਐਸੇ ਸਾਹਮਣੇ ਗੱਡੀ ਲਿਆ ਕੇ ਨੇ ਉਹਦੇ ਵਿੱਚ ਮਾਰ ਕੇ ਕਿਹੜਾ ਬੇਟਾ ਕੀ ਇਹਦੇ ਤੇਗਾ ਸੀ ਰੂਟੀਨ ਦੀ ਤਰ੍ਹਾਂ ਉਹ ਮੋਟਰਸਾਈਕਲ ਤੇ ਹੀ ਹੂੰ ਧੁੰਦੇ ਕਾਰਨ ਹੋਇਆ ਜਾਂ ਕੀ ਕਾਰਨ ਧੁੰਦ ਵੀ ਆ ਗਈ ਭਲੇ ਇਹਨਾਂ ਨੂੰ ਪਤਾ ਵੀ ਤਾਂ ਲੱਗਦਾ ਵਾ ਇੰਨੀ ਗੱਡੀ ਦੇ ਵਿੱਚ ਧੁੰਦ ਕਿਉਂ ਨਹੀਂ ਪਤਾ ਲੱਗਦਾ ਸਾਨੂੰ ਲੱਭਣ ਦੀ ਮਗਰ ਗੱਡੀ ਇਹਨੇ ਸੁੰਦ ਲਾਉਂਦੀ ਗੱਡੀ ਉਹ ਛੋਟਾ ਆਤੀ ਵੱਲੋਂ ਦੀ ਵੀਰ ਕਿਹੜੇ ਡੇਰੀ ਚਲਾਇਆ ਕਿੰਨੇ ਸਾਲ ਦਾ ਤੁਹਾਡਾ ਬੇਟਾ ਹੈਗਾ 14 ਸਾਲ ਦਾ ਬੇਗਾਨੀ ਬਿਤਾ ਰਹੇ ਸਾਲ ਨਵੇਂ ਨਾ ਮੇਰਾ ਜਿਹਨਾਂ ਵੱਲੋਂ ਮਾਰੇ ਕੇ ਮੁਕੇ ਤੇ ਭੱਜ ਗਏ ਜਾਂ ਕਾਬੂ ਕੀਤਾ ਗਿਆ ਗੱਡੀ ਚਾਟੋ ਕਰਾ ਕੇ ਤੇ ਬਾਹਲ ਗਏ ਆ ਆ ਮੇਰਾ ਛੋਟਾ ਬੇਟਾ ਉਹਨੂੰ ਪੱਲੇ ਨੂੰ ਆਸਥਾਨ ਚਲ ਕੇ ਲੈ ਕੇ ਉਹ ਨਿੱਕਾ ਪੱਟਾ ਤੇ ਪਾ ਕੇ ਲੈ ਗਿਆ ਇਹ ਲਾਗ ਗਿਆ ਵੀ ਕਿ ਲੋਟੇ ਮੇਰੇ ਪੁੱਤ ਦੇ ਮੁੱਛੀ ਮਾਂ ਕਰਦੇ ਪ੍ਰਸ਼ਾਸਨ ਮੇਰਾ ਪੁੱਤ ਮੈਨੂੰ ਇਨਸਾਫ ਚਾਹੀਦਾ ਮੇਰਾ ਪੁੱਤ ਮੈਨੂੰ ਦੇ ਦੇ ਨੀ ਉਹਨੂੰ ਕਹੇ ਨਹੀਂ ਤੇ ਮੈਂ ਇਹ ਤੇ ਸਜ਼ਾ ਕਰਾਉਂਗਾ ਮੇਰੇ ਮੇਰਾ ਪੁੱਤ ਚਾਹੀਦਾ ਵਾ ਮੇਰਾ ਪੁੱਤ ਦੇਤੀ ਮੰਦੇ ਹੈ ਜੀ ਗਲਤੀ ਗੱਡੀ ਵਾਲੇ ਬਲੀ ਇਹਨਾਂ ਦੀ ਗੱਡੀ ਇਹ ਲਿਆ ਕੇ ਸਾਹਮਣੇ ਮਾਰਿਆ ਇਹਨਾਂ ਨੇ ਜਿੱਥੇ ਹੋਇਆ ਕਿਹੜੀ ਜਗ੍ਹਾ ਦਾ ਇਲਾਕਾ ਕਿੱਥੇ ਕਰਕੇ ਹੋਇਆ ਇਹ ਨਾਲੇ ਲੱਗੇ ਬਬੇ ਸ਼ਰੀਜਨ ਦੇ ਲੱਗੇ ਨਹੀਂ ਨਹੀਂ ਪਿਛੇ ਮੰਦਰ ਤੋਂ ਪਿਛੇ ਸਹੀ ਅਮਾ ਦਾ ਦੇ ਮੰਦਰ ਪੁਲਿਸ ਨੂੰ ਕਪਰੇਟ ਕਰ ਦਿੱਤੀ ਹਾਂ ਜੀ ਮੈਂ ਕੀਤੀ ਆ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਮੈਂ ਤਾਂ ਇਨਸਾਫ ਮੰਗਦੀ ਸਰ ਮੈਨੂੰ ਤਾਂ 50 ਲੱਖ ਰੁਪਏ ਦਿੰਦੇ ਦਾ 60 ਲੱਖ ਮੈਂ ਆਪਣਾ ਪੁੱਤ ਮੇਰਾ ਮਿਲ ਜਾਨੀ ਮੇਰਾ ਪੁੱਤ ਨਹੀਂ ਮਿਲਣਾ ਮੈਨੂੰ ਮੇਰਾ ਪੁੱਤ ਮਿਲ ਜਾ ਮਿੰਨਨ ਕੇ ਮੇਰਾ ਪੁੱਤ ਦੇ ਦੋ ਮੈਂ ਨਹੀਂ ਤੈਨੂੰ ਕੁਝ ਕਹਿੰਦੀ ਮੇਰਾ ਪੁੱਤ ਦੇ ਦੇ ਨਾ ਭਾਈ ਮੇਰਾ ਨਾਮ ਤੇਜਵੀਰ ਸਿੰਘ ਹੈ ਜੀ ਤੇ ਮੈਂ ਗੱਡੀ ਦਾ ਜਿਹੜਾ ਡਰਾਈਵਰ ਹੈਗਾ ਉਹਨਾਂ ਦਾ ਰਿਲੇਟਿਵ ਹੈਗਾ ਜੀ ਭਾਈ ਬੋਲੋ ਨਾ ਜੀ ਕੀ ਗੱਲਬਾਤ ਹੋਈ ਹੈ ਭਾਈ ਭਾਜੀ ਇਸ ਤਰ੍ਹਾਂ ਵੀ ਉਹ ਸਵੇਰੇ ਵੇਰਕਾ ਦੁੱਧ ਦੀ ਸਪਲਾਈ ਲੈ ਕੇ ਜਾ ਰਹੇ ਸੀ ਤੇ ਲਗਭਗ ਕੋਈ 8:30 ਪੋਣੇ 9 ਦਾ ਟਾਈਮ ਸੀ ਉਸ ਟਾਈਮ ਤੇ ਅੱਜ 28 ਤਰੀਕ ਦੇ 28 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਕਿੰਨੀ ਧੁੰਦ ਪਈ ਹੈ ਸਵੇਰੇ ਉਸ ਧੁੰਦ ਦੇ ਕਾਰਨ ਨਾ ਤੇ ਬਾਈਕ ਵਾਲੇ ਨੂੰ ਗੱਡੀ ਨਜ਼ਰ ਆਈ ਹੈ ਸਿੰਗਲ ਰੋਡ ਸੀ ਜੇ ਸਿੰਗਲ ਰੋਡ ਕਰਕੇ ਤੇ ਨਾ ਗੱਡੀ ਵਾਲੇ ਨੂੰ ਬਾਈਕ ਨਜ਼ਰ ਆਈ ਹੈ ਇੱਕ ਦਮ ਲਗਭਗ ਅਰਾਊਂਡ 5 ਫੀਟ ਦੇ ਲਾਗੇ ਜਾ ਕੇ ਇੱਕ ਦੂਜੇ ਨੂੰ ਪਤਾ ਲੱਗਿਆ ਦੋਨਾਂ ਦੀ ਸਪੀਡ ਨਾਰਮਲ ਸੀ ਇਹ ਨਹੀਂ ਅਸੀਂ ਕਹਿ ਸਕਦੇ ਕਿ ਕੋਈ ਬਾਈਕ ਵਾਲਾ ਤੇਜ਼ ਸੀ ਜਾਂ ਗੱਡੀ ਵਾਲਾ ਤੇਜ਼ ਸੀ ਦੋਵੇਂ ਨਾਰਮਲ ਸਵੀਟ ਤੇ ਸੀ ਤੇ ਉਹ ਇੱਕ ਸਾਈਡ ਤੇ ਨਾਲਾ ਸੀ ਵੀਰ ਜੀ ਇਸ ਕਰਕੇ ਡਰਾਈਵਰ ਨੇ ਗੱਡੀ ਸਿੱਧੀ ਰੱਖੀ ਤੇ ਬਾਈਕ ਵਾਲਾ ਦਾ ਹੈਂਡਲ ਕੰਬ ਗਿਆ ਦੋਵੇਂ ਇੱਕ ਦੂਜੇ 'ਚ ਵੱਜੇ ਨੇ ਕੋਈ ਜ਼ਿਆਦਾ ਵੱਡੀ ਐਕਸੀਡੈਂਟ ਨਹੀਂ ਹੋਇਆ ਪਰ ਉਹ ਬੱਚੇ ਨੂੰ ਸੱਟ ਸੜਕ ਤੋਂ ਲੱਗ ਗਈ ਜਿਹਦੇ ਕਰਕੇ ਉਹਦਾ ਇਸ ਤਰ੍ਹਾਂ ਦਿੱਕਤ ਹੋ ਗਈ ਹੈ ਤੇ ਜੋ ਵੀ ਇਸ ਟਾਈਮ ਪ੍ਰਸ਼ਾਸਨ ਦੇ ਅੱਗੇ ਹੀ ਬੇਨਤੀ ਹੈ ਕਿ ਇਸ ਨੂੰ ਧੁੰਦ ਦੇ ਵਿੱਚ ਜੋ ਹੋਇਆ ਜਾਂ ਜੋ ਵੀ ਹੋਇਆ ਦੋਵੇਂ ਗਰੀ ਪਰਿਵਾਰ ਨੇ ਤੇ ਦੋਵਾਂ ਨੂੰ ਇਨਸਾਫ ਦਿੱਤਾ ਜਾਏ ਸਰ ਹੱਥ ਜੋੜ ਕੇ ਬੇਨਤੀ ਇਹ ਕਿ ਗੱਡੀਆਂ ਦੇ ਸੁੰਚ ਜਾਇਆ ਕਾਗਜ਼ੀ ਕੂਵੀ ਉਹਨਾਂ ਦੇ ਗੱਡੀਆਂ ਦੇ ਨਹੀਂ ਸਰ ਗੱਡੀਆਂ ਦੇ ਕਾਗਜ਼ ਚ ਮਾਲਕਾਂ ਕੋਲ ਹੁੰਦੇ ਨੇ ਅਸੀਂ ਡਰਾਈਵਰ ਲੋਕਾਂ ਜੀ ਸਾਡੇ ਕੋਲ ਲਾਇਸੈਂਸ ਹੁੰਦੇ ਜੀ ਠੀਕ ਹੈ ਜੀ ਲਾਇਸੈਂਸ ਜਿਹੜਾ ਲੜਕਾ ਗੱਡੀ ਚਲਾ ਰਿਹਾ ਸੀ ਉਹਨਾਂ ਕੋਲ ਹੈਵੀ ਲਾਇਸੈਂਸ ਹੈਗਾ ਜੀ ਤੇ ਬਾਕੀ ਜਿਹੜੇ ਗੱਡੀਆਂ ਦੇ ਕਾਗਜ਼ ਦੀ ਗੱਲ ਕਰੀਏ ਉਹ ਮਾਲਕਾਂ ਕੋਲ ਹੁੰਦੇ ਨੇ ਪਲੱਸ ਜਾਂ ਡੇਰੀ ਵਾਲਿਆਂ ਕੋਲ ਕੁਝ ਇਸ ਤਰ੍ਹਾਂ ਮਾਲਕ ਸਾਨੂੰ ਦੱਸਦੇ ਨੇ ਕਿ ਡੇਰੀ ਵਾਲਿਆਂ ਕੋਲ ਹੁੰਦੇ ਸੀ ਭਾਜੀ ਕਿਹੜੀ ਗੱਡੀ ਸੀ ਇਹ ਵੀਰ ਜੀ ਛੋਟਾ ਹਾਥੀ ਸੀ ਜੇ ਤੇ ਦੂਸਰੇ ਪਾਸੇ ਲੜਕਾ ਬੈਕ ਤੇ ਸੀ ਜੇ ਇਹਰੇ ਆਟੋ ਸੀ ਕਿੜ ਵੇਰ ਕਿਹਾਦਾ ਸੀ ਕਿ ਕਹਦਾ ਸੀ ਛੋਟਾ ਥੀ ਅ ਡਿਸਟ੍ਰਿਬਿਊਟਰ ਦਾ ਸੀ ਜੀ ਰਮਨ ਮਹਾਜਨ ਡਿਸਟ੍ਰਿਬਿਊਟਰ ਦਾ ਸੀ ਜੀ ਹੁਣ ਕੀ ਮੰਗ ਕਰਦੇ ਹੋ ਭਾਜੀ ਮੰਗ ਪ੍ਰਸ਼ਾਸਨ ਕੋ ਇਹੀ ਹੈ ਜੀ ਇਹ ਜੋ ਵੀ ਹਾਦਸਾ ਹੋਇਆ ਹੈ ਇਹ ਧੁੰਦ ਦੇ ਕਾਰਨ ਹੋ ਗਿਆ ਤੇ ਉਸ ਬੱਚੇ ਦਾ ਵੀ ਇਸ ਤਰ੍ਹਾਂ ਨੁਕਸਾਨ ਹੋ ਗਿਆ ਤੇ ਦੋਵਾਂ ਨੂੰ ਇਨਸਾਫ ਮਿਲੇ ਚਲੋ ਅਸੀਂ ਕਹਿੰਦੇ ਕਿ ਗਲਤੀ ਕਿਸੇ ਦੀ ਵੀ ਨਹੀਂ ਭਾਜੀ ਇਹਨਾਂ ਦੋਨਾਂ 'ਚ ਨਾ ਉਸ ਬੱਚੇ ਦੀ ਤੇ ਨਾ ਇਸ ਬੱਚੇ ਦੀ ਇਹ ਦੋਵੇਂ ਮਾਤਰ ਸਾਥੀ ਪਰਿਵਾਰ ਦੇ ਬੱਚੇ ਜੀ ਉਹਨਾਂ ਦਾ ਕਹਿਣ ਦਾ ਪਰਵਾਹ ਨਹੀਂ ਰੋਪ ਲਗਾ ਦੇ ਗੱਡੀ ਬੜੀ ਤੇਜ਼ ਜੀ ਸਰ ਇਹ ਤੇ ਉਥੇ ਐਕਸੀਡੈਂਟ ਵਾਲੀ ਜਗ੍ਹਾ ਤੇ ਦੇਖ ਸਕਦੇ ਜੇ ਤੇ ਗੱਡੀ ਦੀ ਸਾਈਡ ਵੀ ਦੇਖ ਸਕਦੇ ਜੇ ਕਿ ਕਿੰਨੀ ਕਿ ਤੇਜ਼ ਗੱਡੀ ਵੱਜੀ ਹੋਏਗੀ ਇਹ ਤੁਸੀਂ ਬਾਅਦ ਚ ਹੁਣੇ ਵਾਈਟ ਕਰਨ ਤੋਂ ਬਾਅਦ ਤੁਸੀਂ ਗੱਡੀ ਦੀਆਂ ਵੀ ਫੋਟੋਆਂ ਲੈ ਸਕਦੇ ਹੋ ਕੋਈ ਏਡੀ ਜ਼ੋਰ ਦੀ ਨਹੀਂ ਮਤਲਬ ਲਾ ਲਓ ਵੀ ਮੈਂ ਤੁਹਾਨੂੰ ਇਹੀ ਕਵਾਂਗਾ ਕਿ 30 40 ਦੀ ਸਪੀਡ ਤੇ ਗੱਡੀ ਹੋਏਗੀ ਤੇ 30 40 ਦੀ ਸਪੀਡ ਤੇ ਹੀ ਬਾਈਕ ਹੋਏਗੀ ਧੁੰਦ ਦੇ ਕਾਰਨ ਦੋਵਾਂ ਗੱਡੀਆਂ ਨੂੰ 5 ਫਿਟ ਦੇ ਡਿਫਰੈਂਸ ਦੇ ਉੱਤੇ ਪਤਾ ਲੱਗਿਆ ਕਿ ਅਮੋ ਸਾਹਮਣੇ ਕੁਝ ਹੈਗਾ ਏ ਉਸ ਕਰਕੇ ਸਾਰੇ ਗੱਡੀਆਂ ਆਪਸ ਚ ਵੱਜ ਗਈਆਂ ਜੀ ਅਲੀ ਸਰ ਕੀ ਜਿਹੜਾ ਬਾਬੇ ਚੜੀਆਂ ਦੇ ਲੱਗੇ ਐਕਸੀਡੈਂਟ ਹੋਇਆ ਕੀ ਗੱਲ ਕਰਾਂ ਮੈਂ ਜੀ ਉਹ ਕਾਰਵਾਈ ਕਰ ਰਹੇ ਆ ਹਾਂਜੀ ਜੋ ਤਤ ਸਾਹਮਣੇ ਆਣਗੇ ਉਹ ਸਾਬ ਨਾਲ ਕਾਰਵਾਈ ਕਰ ਦੋ ਕਹਿੰਦੇ ਫੇਰਕੇ ਦੀ ਗੱਡੀ ਦੱਸਿਆ ਜਾ ਰਿਹਾ ਵੀ ਫੇਰਕੇ ਬੂਸ ਦੀ ਗੱਡੀ ਹੈ ਭਾਜੀ ਮਤਲਬ ਕੰਪਲੀਟ ਕਲੀਅਰ ਕਰਕੇ ਤੁਹਾਨੂੰ ਦੱਸ ਦਾਂਗੇ ਜੀ ਹਾਂਜੀ